ਆਪਾਂ ਆਏ ਹਾਂ ਆਗਰੇ ਤੇ ਦੇਖੋ ਆਗਰੇ ਦਾ ਪੇਠਾ, ਕਿੰਨੇ ਪ੍ਰਕਾਰ ਦਾ ਪੇਠਾ ਹੈ ਇਹ ਦੇਖੋ। ਵੇਖੋ ਪੇਠਾ, ਕਿੰਨੇ ਪ੍ਰਕਾਰ ਦਾ ਪੇਠਾ ਹੈ। आगरा शहर मशहूर है पेठे में। देखो कितने प्रकार का पेठा इधर देखो।
और मोहब्बत।
हाँ, पेठा और मोहब्बत।
ताजमहल।
ताज महल, हाँ, नहीं है। ਤੇ ਬਹੁਤ ਦੁਕਾਨਾਂ ਹੈ ਇਸ ਤਰ੍ਹਾਂ ਆਗਰੇ ਦੀਆਂ। ਦੇਖੋ ਪੇਠਾ ਕਿਵੇਂ ਲੱਗਾ ਦੱਸੋ ਕਮੈਂਟ ਕਰਕੇ ਤੁਸੀਂ, ਫਿਰ ਤੁਹਾਨੂੰ ਖਵਾਵਾਂਗੇ ਆਪਾਂ ਕਿਸੇ ਦਿਨ। ਜਿਹੜੇ ਬੰਦੇ ਕਮੈਂਟ ਕਰਕੇ ਦੱਸਣਗੇ, ਉਹਨਾਂ ਨੂੰ ਸਾਰਿਆਂ ਨੂੰ ਖਵਾਇਆ ਜਾਊਗਾ ਪੇਠਾ। ਆਪਾਂ ਲੈ ਲਿਆ ਪੇਠਾ ਬਾਈ ਤੋਂ ਤੇ ਬਾਈ ਨਾਲ ਮੈਂ ਗੱਲਬਾਤ ਕਰਦੇ, ਕਹਿੰਦਾ ਇੱਕ ਗੱਡੀ ਤੋਂ।
चाहिए तो ये ले जाओ।
हाँ, नहीं, अभी घर नहीं ना जा रहे हैं, अभी बंगाल जा रहे हैं, रास्ते में ख़राब हो जाएगा।
लौटते हुए ले।
हाँ, आते वक्त ले जाएंगे। ਤੇ ਬਾਈ ਕਹਿੰਦਾ ਵੀ ਇੱਕ ਆਪਾਂ ਗੱਲ ਕਰਦੇ ਵੀ ਟਰੱਕਾਂ ਦੀ ਗੱਲ ਕਰਦੇ, ਗੱਡੀਆਂ ਦੀ, ਇੱਕ ਟਰੱਕ ਡਰਾਈਵਰ ਆ ਜਾਂ ਇੱਕ ਟਰੱਕ ਆ, गाड़ी से कितना घर चलता है भाई? देखो, आपका दुकानदारी आप बोला, या कि ट्रक वाले से, गाड़ी वाले से है ना दुकान चलता है। इधर में गाड़ी आती है, कोई घर के लिए ले जाता है, कोई ऐसे है ना।
ड्राइवरों से देश चल रहा है।
हाँ, ड्राइवरों से देश चल रहा है, मगर ड्राइवर को इज्जत नहीं दे रहे। दे रहे हैं, बताओ?
किसी को नहीं है इज्जत तो साले सब अपने अपने लूटने के।
हाँ, लफड़े में है। ड्राइवर ये 24 घंटे गाड़ी खड़ा कर दे तो देश की आर्थिक अवस्था उथल पुथल हो जाएगी।
हो ही जाती है।
हो जाती है। कहाँ से कहाँ सामान पहुँचाना।
24 घंटे के लिए रोक के देख लो, गांड फट जाएगी, सरकार गिर जाएगी।
गिर जाएगी सरकार, मगर ट्रक वाला आपस में एका नहीं ना करता है, बात ये है। ਆਪਾਂ ਬਾਈ ਪੇਠਾ ਹਨਾ, ਤੇ ਪੇਠੇ ਨਾਲ ਕੀਤੀਆਂ ਗੱਲਾਂ ਬਾਤਾਂ ਤੇ ਆਹ ਆਪਣੀ ਡਾਈਟ ਚਾਰਟ ਆ ਬਾਈ, ਮਿਹਨਤ ਲਾਈ ਦੀ ਤੁਹਾਨੂੰ ਪਤਾ ਹਨਾ, ਕੇਲੇ ਵਗੈਰਾ ਤੇ ਹੋਰ ਆਪਾਂ ਜੋ ਵੀ ਡਾਈਟ, ਦੇਸੀ ਡਾਈਟ ਲਈਦੀ ਬਾਈ, ਦੇਸੀ ਖੁਰਾਕ ਆ ਮਣੀ, ਛੋਲੇ, ਦਲੀਆ, ਬੋਲ ਕੀ ਕੀ ਆ, ਆਂਡਾ।
ਆਂਡੇ ਆ।
ਹਾਂ, ਤੇ ਘਿਓ ਆ ਦੇਸੀ।
ਹਾਂ, ਤੇ
ਦੇਸੀ ਘਿਓ ਆ ਤੇ ਆ ਕੇਲੇ, ਫਲ ਆ, ਜੂਸ ਆ, ਆਹ ਚੀਜ਼ਾਂ ਦੀ ਡਾਈਟ ਲੈ ਰਹੇ ਬਾਈ ਤੇ ਪ੍ਰੈਕਟਿਸ ਕਰ ਰਹੇ ਹਨਾ। ਤੇ ਦੱਸੋ ਤੁਸੀਂ ਵੀ ਕਿਵੇਂ ਲੱਗਦਾ ਤੁਹਾਨੂੰ ਆਪਣਾ ਕੰਮ ਹਨਾ, ਵਧੀਆ ਲੱਗਦਾ? ਤੇ ਬਿਲਕੁਲ ਦੇਸੀ ਖੁਰਾਕ ਬਾਈ, ਬਿਲਕੁਲ ਛੋਲੇ, ਦਲੀਆ, ਦੇਸੀ ਘਿਓ, ਆਂਡੇ, ਕੇਲੇ, ਰੋਟੀ, ਆਹ ਸਾਡੀ ਖੁਰਾਕ ਆ। ਤੇ ਪ੍ਰੈਕਟਿਸ ਕਰਦੇ ਆ ਹਲਕੀ ਫੁਲਕੀ ਜਿੰਨੀ ਕੁ ਹੁੰਦੀ ਆ, ਉਹਦਾ ਪੂਰਾ ਜ਼ੋਰ ਲਾਉਣ ਦੀ ਕੋਸ਼ਿਸ਼ ਕਰੀਦੀ ਆ।
ਦੇਸੀ ਘਿਓ ਆ।
ਤੇ ਦੇਸੀ ਘਿਓ ਆ। ਤੇ ਬਾਕੀ ਦੱਸੋ ਤੁਹਾਨੂੰ ਕਿਵੇਂ ਲੱਗਦਾ ਬਾਈ। ਤੇ ਨਸ਼ੇ ਪੱਤੇ ਛੱਡ ਕੇ ਵੀ ਬੰਦਾ ਬਿਨਾਂ ਡੋਡਿਆਂ ਤੋਂ ਵੀ ਗੱਡੀ ਚਲਾ ਸਕਦਾ, ਇਹ ਇੱਕ ਮਿਸਾਲ ਅਸੀਂ ਆਪਦੇ ਵੱਲੋਂ, ਸਾਡੇ ਵੱਲੋਂ ਤਾਂ ਸਾਡੀ ਇੱਕ ਮਿਸਾਲ ਹੀ ਆ ਬਾਈ। ਬਿਲਕੁਲ ਅਸੀਂ ਆਹ ਚੀਜ਼ਾਂ ਵਰਤੋ ਸਾਰੇ ਡਰਾਈਵਰ ਭਰਾ ਇਸ ਤਰ੍ਹਾਂ ਨੇ ਹਨਾ, ਤੇ ਆਪਦਾ ਸਰੀਰ ਆ ਤਾਂ ਜਹਾਨ ਆ। ਦੱਸਿਓ ਬਾਈ ਕਿਵੇਂ ਲੱਗਾ ਹਨਾ ਤੁਹਾਨੂੰ ਆਪਣੀਆਂ ਗੱਲਾਂ ਬਾਤਾਂ, ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਈ ਹਨਾ।